ਦੋ ਵੱਡੀਆਂ ਖਬਰਾਂ ਤੁਹਾਡੇ ਸਾਹਮਣੇ ਧਰਾਂਗੇ ਕਿ ਜਿਹੜੀ ਕਾਂਸਟੇਬਲ ਚਿੱਟਾ ਵੇਚਣ ਵਾਲੀ, ਉਹਦੇ ਨਾਮ ਗੱਡੀਆਂ ਨਹੀਂ ਨਿਕਲੀਆਂ ਤੇ ਬਰੀ ਕਿਵੇਂ ਹੁੰਦੀ ਆ। ਇੱਕ ਤਾਂ ਇਹ ਖਬਰ ਤੁਹਾਡੇ ਸਾਹਮਣੇ ਧਰਨੀ ਆ ਔਰ ਦੂਜੀ ਖਬਰ, ਜਿਹੜੇ ਪੁਲਿਸ ਵਾਲੇ ਦਾ ਕਤਲ ਕੀਤਾ ਗਿਆ ਇੱਕ ਝਾੜੂ ਵਾਲਿਆਂ ਦੇ ਸਰਪੰਚ ਬੰਨੀਓ, ਔਰ ਉਹ ਸਰਪੰਚ ਦੇ ਐਨਕਾਊਂਟਰ ਦੀ ਕਿਹੜੀ ਖਬਰ ਹੈ? ਔਰ ਦੂਜੇ ਪਾਸੇ ਸੀਐਮ ਮਾਨ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਿਉਂ ਡਰ ਗਏ ਨੇ, ਕਿਉਂ ਉਹਨਾਂ ਦੇ ਹੋਸ਼ ਉੱਡ ਗਏ ਨੇ? ਕਿਉਂਕਿ ਪੰਜਾਬ ਦੇ ਵਿੱਚ ਇਹਨਾਂ ਦੋ ਖਬਰਾਂ ਨੇ ਹਾਹਾਕਾਰ ਮਚਾ ਦਿੱਤੀ ਹੈ ਕਿ ਇੱਕ ਪਾਸੇ ਜਿਹੜੀ ਕਾਂਸਟੇਬਲ ਬਠਿੰਡੇ ਵਾਲੀ ਫੜੀ ਜਾਂਦੀ ਹੈ ਅਮਨਦੀਪ ਕੌਰ, ਉਹ ਜਿਹੜੀਆਂ ਗੱਡੀਆਂ, ਥਾਰਾਂ, ਕੋਠੀਆਂ, ਜਾਇਦਾਦ ਜੋ ਵੀ ਉਹਨੇ ਪਲਾਟ ਬਣਾਏ ਜਾਂ ਘੜੀਆਂ ਤੱਕ ਦੱਸਿਆ ਗਿਆ, ਬਹੁਤ ਸਾਰੀਆਂ ਮਹਿੰਗੀਆਂ ਚੀਜ਼ਾਂ। ਔਰ ਬਠਿੰਡੇ ਦੇ ਵਿੱਚ ਇੱਕ ਕੋਠੀ ਬਣਦੀ ਹੈ ਦੋ ਕਰੋੜ ਦੀ, ਜਿਹੜੀ ਕਿ ਬਹੁਤ ਹੀ ਆਲੀਸ਼ਾਨ, ਇੱਕ ਮਹਿਲ ਦੀ ਤਰ੍ਹਾਂ, ਯਾਨੀ ਉਹਨਾਂ ਦੇ ਨਾਮ ਹੀ ਨਹੀਂ ਹੈਗੀਆਂ, ਤਾਂ ਉਸ ਤੋਂ ਬਾਅਦ ਉਹਨੂੰ ਬਰੀ ਕਿਵੇਂ ਹੋ ਜਾਂਦੀ ਹੈ? ਔਰ ਦੂਸਰੇ ਪਾਸੇ ਜਿਹੜਾ ਪੁਲਿਸ ਵਾਲੇ ਦਾ ਕਤਲ ਹੋ ਗਿਆ, ਝਾੜੂ ਵਾਲਿਆਂ ਦੇ ਸਰਪੰਚ ਨੇ ਗੋਲੀ ਮਾਰੀ ਹੈ, ਤਾਂ ਪਹਿਲਾਂ ਇੱਕ ਕੰਟਰੋਲ ਰੂਮ ਦੇ ਉੱਤੇ ਇੱਕ ਫੋਨ ਲਾਇਆ ਜਾਂਦਾ ਇੱਕ ਲੜਾਈ ਨੂੰ ਲੈ ਕੇ, ਔਰ ਉਸ ਤੋਂ ਬਾਅਦ ਝਾੜੂ ਵਾਲਿਆਂ ਦੇ ਸਰਪੰਚ ਨੇ ਉਸੇ ਹੀ ਪੁਲਿਸ ਮੁਲਾਜ਼ਮ ਦਾ ਪਿਸਟਲ ਫੜ ਕੇ ਉਹਦੇ ਗੋਲੀ ਮਾਰ ਦਿੱਤੀ, ਉਹਨੂੰ ਮਾਰ ਦਿੱਤਾ ਗਿਆ। ਔਰ ਦੂਸਰਾ ਨੰਬਰ, ਪੰਜਾਬ ਦੇ ਵਿੱਚ ਸਰਕਾਰ ਦਾਅਵਾ ਕਰਦੀ ਹੈ ਕਿ ਅਸੀਂ ਇਨਕਾਊਂਟਰ ਕਰ ਦਿੰਦੇ ਆ, ਤੇ ਜਿਹੜਾ ਸੋਨੀ, ਡੀਐਸਪੀ ਸੋਨੀ, ਇਹਨਾਂ ਨੂੰ ਕਿਹਾ ਜਾ ਰਿਹਾ, ਇਹਨੂੰ ਲਾਹਨਤਾਂ ਪੈ ਰਹੀਆਂ ਨੇ ਪੰਜਾਬ ਵੱਲੋਂ, ਪੂਰੇ ਪੰਜਾਬ ਦੇ ਵਾਸੀਆਂ ਵੱਲੋਂ। ਇਹ ਪੂਰਾ ਤੁਹਾਡੇ ਸਾਹਮਣੇ ਖੁਲਾਸਾ ਕਰਾਂਗੇ ਇੱਕ ਵੀਡੀਓ ਦੇ ਵਿੱਚ ਕਿ ਜਿਹੜੀ ਕਾਂਸਟੇਬਲ ਹੈ ਬਠਿੰਡੇ ਵਾਲੀ, ਉਹਦਾ ਕੀ ਬਣਿਆ। ਦੂਜੇ ਪਾਸੇ ਜਿਹੜਾ ਇਹਨਾਂ ਦਾ ਸਰਪੰਚ ਆ ਝਾੜੂ ਵਾਲਿਆਂ ਦਾ, ਉਹਦਾ ਐਨਕਾਊਂਟਰ ਬਾਰੇ ਕਿਹੜੀ ਖਬਰ, ਸੁਣੋ ਜਰਾ ਧਿਆਨ ਦੇ ਨਾਲ।
ਚਿੱਟੇ ਦੇ ਨਾਲ ਫੜੀ ਲੇਡੀ ਕਾਂਸਟੇਬਲ ਦੇ ਮਾਮਲੇ ਦੇ ਵਿੱਚ ਰੋਜ਼ ਨਵੇਂ ਖੁਲਾਸੇ ਨਿਕਲ ਕੇ ਸਾਹਮਣੇ ਆ ਰਹੇ ਨੇ। ਤਾਂ ਅ, ਜਿਹੜੀ ਅਮਨਦੀਪ ਕੌਰ ਹੈ, ਇਸ ਦੀ ਗ੍ਰਿਫਤਾਰੀ ਹੋਈ ਸੀਗੀ। ਅ, ਰੋਜ਼ ਨਵੇਂ ਤੋਂ ਨਵੇਂ ਖੁਲਾਸੇ ਨਿਕਲ ਕੇ ਸਾਹਮਣੇ ਆ ਰਹੇ ਨੇ। ਬੀਤੇ ਕੱਲ੍ਹ ਇਸ ਦੇ ਘਰ ਦੀਆਂ ਤਸਵੀਰਾਂ ਅ, ਦਿਖਾਈਆਂ ਸੀਗੀਆਂ। ਤਾਂ ਜਦੋਂ ਦੋ ਅਪ੍ਰੈਲ ਨੂੰ ਅਮਨਦੀਪ ਕੌਰ ਦੀ ਅ, ਗ੍ਰਿਫਤਾਰੀ ਹੋਈ ਸੀਗੀ ਤਾਂ ਉਹ ਵੱਡੇ ਅ, ਪੁਲਿਸ ਅਧਿਕਾਰੀਆਂ ਨਾਲ ਗੱਲ ਅ, ਕਰਵਾਉਣ ਲਈ ਗਿੜਗੜਾ ਚੁੱਕੀ ਹੈ। ਤਾਂ ਹੁਣ ਅ, ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹੁਣ Punjab police ਦੀ ਗ੍ਰਿਫਤ ਦੇ ਵਿੱਚ ਵੀ ਉਹ ਅ, ਹਾੜੇ ਕੱਢ ਰਹੀ ਹੈ ਅ, ਕਿ ਮੇਰੀ ਸੀਨੀਅਰ ਅਧਿਕਾਰੀਆਂ ਦੇ ਨਾਲ ਅ, ਗੱਲ ਕਰਵਾ ਦਿੱਤੀ ਜਾਵੇ। ਤਾਂ ਜਿਸ ਵੇਲੇ ਇਸ ਦੀ ਗ੍ਰਿਫਤਾਰੀ ਹੋਈ ਸੀ, ਉਦੋਂ ਵੀ ਇਸਨੇ ਤਸ- ਅ, ਤਸਵੀਰਾਂ ਦਿਖਾਈਆਂ ਸੀ ਆਈਪੀਐਸ ਅਧਿਕਾਰੀਆਂ ਦੇ ਨਾਲ, WhatsApp ਦੇ ਉੱਤੇ ਤਸਵੀਰਾਂ ਸੀਗੀਆਂ ਜਿਸ ਨੂੰ ਇਹ ਅ, ਦਿਖਾ ਰਹੀ ਸੀਗੀ ਜਿਸ ਵੇਲੇ ਗ੍ਰਿਫਤਾਰੀ ਹੋਈ ਸੀਗੀ। ਤਾਂ ਹੁਣ ਅ, ਇਹ ਹਾੜੇ ਕੱਢ ਰਹੀ ਹੈ ਕਿ ਮੇਰੀ ਸੀਨੀਅਰ ਅਧਿਕਾਰੀਆਂ ਦੇ ਨਾਲ ਅ, ਗੱਲ ਕਰਵਾ ਦਿਓ। ਤਾਂ ਮੀਡੀਆ ਰਿਪੋਰਟਾਂ ਦੇ ਮੁਤਾਬਕ ਇਹ ਖਬਰ ਨਿਕਲ ਕੇ ਅ, ਸਾਹਮਣੇ ਆ ਰਹੀ ਹੈ। ਤਾਂ ਦੱਸ ਦਈਏ ਕਿ ਅਮਨਦੀਪ ਦਾ ਦਾਅਵਾ ਹੈ ਕਿ ਸਾਜ਼ਿਸ਼ ਦੇ ਤਹਿਤ ਉਸ ਨੂੰ ਝੂਠਾ ਅ, ਫਸਾਇਆ ਗਿਆ। ਜਦੋਂ ਕੋਰਟ ਦੇ ਵਿੱਚ ਉਸ ਨੂੰ ਲਿਆਂਦਾ ਗਿਆ ਸੀਗਾ ਅ, ਤਾਂ ਉਸਨੇ ਅ, ਬਿਆਨ ਦਿੱਤਾ ਸੀਗਾ। ਤਾਂ ਅ, ਅੱਜ ਫੇਰ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਰਿਮਾਂਡ ਖਤਮ ਹੋਣ ਤੋਂ ਬਾਅਦ ਉਸ ਨੂੰ ਅ, ਕੋਰਟ ਲਿਆਂਦਾ ਗਿਆ, ਜਿੱਥੇ ਦੋ ਦਿਨ ਦਾ ਹੋਰ ਰਿਮਾਂਡ ਉਸ ਦਾ ਮਿਲ ਗਿਆ, ਤਾਂ ਲਗਾਤਾਰ ਉਸ ਦੇ ਕੋਲੋਂ ਪੁੱਛ
ਇੱਕ ਪਾਸੇ ਯਾਨੀ ਉਹਦੇ ਭਾਅ ਦੀ ਬਣੀ ਹੋਈ ਆ ਔਰ ਦੂਜੇ ਪਾਸੇ ਖਬਰ ਆ ਜਾਂਦੀ ਹੈ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਕਿ ਕਾਂਸਟੇਬਲ ਬਠਿੰਡੇ ਵਾਲੀ ਅਮਨਦੀਪ ਕੌਰ ਬਰੀ ਹੋ ਰਹੀ ਆ। ਜਿਹੜੀਆਂ ਗੱਡੀਆਂ ਸੀ ਜਾਂ ਬੰਗਲਾ ਸੀ ਜਾਂ ਜਿੰਨੇ ਵੀ ਪਲਾਟ ਲਏ ਬਠਿੰਡੇ ਦੇ ਵਿੱਚ, ਕਹਿੰਦੇ ਉਹਦੇ ਨਾਮ ਹੀ ਹੈ ਨਹੀਂ। ਯਾਨੀ ਕਿਸੇ ਨੇ ਕਿਸੇ ਗਲਤ ਮੀਡੀਆ ਨੇ ਇਹ ਖਬਰ ਫੈਲਾਈ ਹੋਈ ਹੈ। ਸੋ ਇਸ ਦੇ ਝਾਂਸੇ ਦੇ ਵਿੱਚ ਨਹੀਂ ਆਉਣਾ ਕਿਸੇ ਨੇ ਵੀ। ਔਰ ਦੂਜੀ ਖਬਰ ਉਹਦੇ ਐਨਕਾਊਂਟਰ ਦੀ ਹੈ, ਜਿਹੜੀ Punjab police ਦੇ ਇੱਕ ਬਹੁਤ ਹੀ ਹੋਣਹਾਰ ਪੁਲਿਸ ਆਫੀਸਰ ਦਾ ਕਤਲ ਕੀਤਾ ਗਿਆ ਝਾੜੂ ਵਾਲਿਆਂ ਦੇ ਸਰਪੰਚ ਬੰਨੀਓ। ਯਾਨੀ ਉਸੇ ਇੰਸਪੈਕਟਰ ਦਾ ਪਿਸਟਲ ਖੋਹਿਆ ਜਾਂਦਾ ਜਦੋਂ ਉਹਨਾਂ ਦੀ ਲੜਾਈ ਨੂੰ ਮਿਟਾਉਣ ਜਾਂਦੇ ਨੇ ਇੱਕ ਪਿੰਡ ਦੇ ਵਿੱਚ, ਔਰ ਦੂਜੇ ਪਾਸੇ ਉਸਦੇ ਪਿਸਟਲ ਦੇ ਨਾਲ ਹੀ ਉਹਦਾ ਕਤਲ ਕੀਤਾ ਗਿਆ ਗੋਲੀ ਮਾਰ ਕੇ। ਔਰ ਜਿਹੜਾ ਅਤੁਲ ਸੋਨੀ ਡੀਐਸਪੀ ਕਹਿੰਦੇ ਵੀ ਡੌਲੇ ਦਿਖਾਉਂਦਾ, ਤਾਂ ਉਹਨੂੰ ਲਾਹਨਤਾਂ ਪੈ ਰਹੀਆਂ ਪੂਰੇ ਪੰਜਾਬ ਦੇ ਪੱਤਰਕਾਰਾਂ ਬੰਨੀਓ। ਲੋਕ ਆਵਾਜ਼ ਦੇ ਪੱਤਰਕਾਰ ਮਨਿੰਦਰ ਸਿੱਧੂ ਨੇ ਵੀ ਕਹੀ ਇਹ ਗੱਲ ਕਿ ਤੁਸੀਂ ਡੌਲੇ ਦਿਖਾਉਣੇ ਘੱਟ ਉਹ ਕਰੋ ਤੇ ਤੁਸੀਂ ਜਿਹੜਾ ਆਪਣਾ ਕੰਮ ਆ ਇਹ ਮਰਦਾਂ ਵਾਲਾ ਕਰੋ। ਕਹਿੰਦੇ ਹੁਣ ਤੁਸੀਂ ਪੂਛ ਆ ਜਿਹੜੀ ਉਹ ਚੱਡਿਆਂ 'ਚ ਲੈ ਕੇ ਭੱਜ ਗਏ ਹੋ, ਤੁਹਾਡੇ ਆਪਣੇ ਇੱਕ ਪੁਲਿਸ ਅਫਸਰ ਦਾ ਕਤਲ ਹੋ ਜਾਂਦਾ ਤੇ ਤੁਸੀਂ ਉਹਦੇ ਉੱਤੇ ਕੋਈ ਐਕਸ਼ਨ ਨਹੀਂ ਲੈਂਦੇ, ਕੋਈ ਆਵਾਜ਼ ਨਹੀਂ ਚੱਕਦੇ, ਕੋਈ ਮੁੱਖ ਮੰਤਰੀ ਤੱਕ ਦਾ ਬਿਆਨ ਨਹੀਂ ਆਉਂਦਾ। ਇੱਕ ਪਾਸੇ ਮੁੱਖ ਮੰਤਰੀ ਦੀ ਪੁਲਿਸ ਪੰਜਾਬ ਦੀ, ਜਿਹੜੇ ਹੁਣ ਸਾਡੇ ਲੋਕ ਮਰਦੇ ਨੇ, ਉਹ ਚਾਹੇ ਪੀਲੀਭੀਤ ਦੇ ਵਿੱਚ ਮਾਰੇ ਗਏ ਹੁਣ ਤਿੰਨ ਮੁੰਡੇ, ਚਾਹੇ ਕਿਤੇ ਹੋਰ ਐਨਕਾਊਂਟਰ ਹੁੰਦੇ ਹੀ ਰਹਿੰਦੇ ਅਕਸਰ ਪੰਜਾਬ ਦੇ ਵਿੱਚ, ਤਾਂ ਸਾਡੇ ਪੰਜਾਬ ਵਾਸੀਆਂ ਦੁਆਰਾ ਔਰ ਪੂਰੇ ਪੱਤਰਕਾਰ ਦੁਆਰਾ, ਜਿੰਨੇ ਵੀ ਪੰਜਾਬ ਦਾ ਮੀਡੀਆ, ਸਾਰਿਆਂ ਹੀ ਦੁਆਰਾ ਇਹ ਗੱਲ ਕਹੀ ਜਾ ਰਹੀ ਹੈ ਕਿ ਪੰਜਾਬ ਦੀ ਪੁਲਿਸ ਦੇ ਹੁਣ ਹੱਥ ਕਿਹਨੇ ਬੰਨੇ ਨੇ। ਤੁਹਾਡਾ ਇੱਕ ਪੁਲਿਸ ਅਫਸਰ ਮਾਰਿਆ ਗਿਆ, ਇੱਕ ਬੇਗੁਨਾਹ ਬੰਦਾ ਮਾਰਿਆ ਗਿਆ, ਜਿਹੜੀ ਕਿ ਬਹੁਤ ਮੰਦਭਾਗੀ ਘਟਨਾ ਹੋਈ ਹੈ, ਕਿਉਂਕਿ ਇੱਕ ਪੁਲਿਸ ਮੁਲਾਜ਼ਮ ਹੈ ਚਾਹੇ, ਪਰ ਉਹਦੇ ਉੱਤੇ ਅਤਿਆਚਾਰ ਜਿਹੜਾ ਹੋਇਆ, ਜੋ ਜ਼ੁਲਮ ਹੋਇਆ, ਉਹ ਝਾੜੂ ਵਾਲਿਆਂ ਦੇ ਸਰਪੰਚ ਬੰਨੀ ਹੋਇਆ, ਕਿ ਇਹ ਗਲਤ ਨਹੀਂ ਹੈਗਾ? ਤੇ ਹੁਣ ਮੁੱਖ ਮੰਤਰੀ ਦਾ ਇੱਕ ਬਿਆਨ ਤੱਕ ਨਹੀਂ ਆਉਂਦਾ, ਤੇ ਮੁੱਖ ਮੰਤਰੀ ਕਿੱਥੇ ਸੁੱਤਾ ਪਿਆ ਹੁਣ, ਕਿੱਧਰ ਗਈ ਉਹਦੀ ਪੁਲਿਸ, ਐਕਸ਼ਨ ਕਿੱਧਰ ਗਿਆ? ਸੋ ਇਸ ਕਰਕੇ ਪੰਜਾਬ ਦੇ ਵਿੱਚ ਇੱਕ ਜਿਹੜਾ ਲਾਅ ਐਂਡ ਆਰਡਰ ਹੈ, ਇਹਦੀ ਕਾਨੂੰਨ ਵਿਵਸਥਾ ਜਿਹੜੀ ਵਿਗੜ ਚੁੱਕੀ ਹੈ, ਇਹ ਪੂਰੇ ਦੇਸ਼ ਭਰ ਦੇ ਵਿੱਚ ਬਦਨਾਮ ਹੋਇਆ ਪਿਆ ਕਿ ਪੰਜਾਬ ਇੱਕ ਪੁਲਿਸ ਸਟੇਟ ਬਣਦਾ ਜਾਂਦਾ ਹੈ। ਉੱਨੀ ਸੌ ਅੱਸੀ ਵਾਲਾ ਦੌਰ ਅੱਜ ਫਿਰ ਤੋਂ ਯਾਨੀ ਦੁਹਰਾ ਰਹੀ ਹੈ ਇਹ ਪੁਲਿਸ ਜਾਂ ਫਿਰ ਇਹ ਸਾਡੇ ਲੋਕ ਨੇ। ਜਿਵੇਂ ਹੁਣ ਪੁਲਿਸ ਇੱਕ ਪਾਸੇ ਐਨਕਾਊਂਟਰ ਕਰ ਦਿੰਦੀ ਹੈ ਔਰ ਦੂਜੇ ਪਾਸੇ ਕਈ ਜਿਹੜੇ ਸਹੀ ਪੁਲਿਸ ਵਾਲੇ ਹੁੰਦੇ ਨੇ ਉਹਨਾਂ ਨੂੰ ਲੋਕਾਂ ਦੁਆਰਾ ਮਾਰਿਆ ਜਾਂਦਾ। ਜਿਵੇਂ ਕਿ ਹੁਣ ਝਾੜੂ ਵਾਲਿਆਂ ਦੇ ਸਰਪੰਚ ਦਾ ਵਿੱਚ ਲੋਕ ਕਰੇ ਐਨਕਾਊਂਟਰ ਕਰੋ, ਕਿਉਂ ਨਹੀਂ ਕੀਤਾ ਉਹਦਾ ਐਨਕਾਊਂਟਰ? ਕਿਉਂਕਿ ਆਮ ਤੁਸੀਂ ਬੰਦੇ ਦੇ ਹੱਥ ਪੈਰ ਬੰਨ੍ਹ ਕੇ ਐਨਕਾਊਂਟਰ ਕਰ ਦਿੰਦੀ ਆ ਪੁਲਿਸ। ਤੇ ਹੁਣ ਝਾੜੂ ਵਾਲਿਆਂ ਬਾਰੇ ਤੁਹਾਡੇ ਕਿੱਧਰ ਗਏ ਹਥਿਆਰ? ਤੁਹਾਡੇ ਹਥਿਆਰ ਵੀ ਉੱਥੇ ਖੜੇ ਖੜਾਏ ਤੁਸੀਂ ਦੇਖਦੇ ਰਹੇ ਹੋ, ਉਹਨੂੰ ਛੱਡ ਕੇ ਭੱਜੇ ਹੋ, ਤਾਂ ਉਸ ਬੰਦੇ ਨੂੰ ਮਾਰਿਆ ਗਿਆ, ਉਹਦੇ ਪਰਿਵਾਰ ਤੇ ਕੀ ਬੀਤਦੀ ਹੋਣੀ, ਉਹਦੇ ਬੱਚੇ ਨੇ। ਸੋ ਇਸ ਕਰਕੇ ਬਹੁਤ ਸਾਰੀਆਂ ਮੀਡੀਆ ਦੇ ਵਿੱਚ ਚਰਚਾਵਾਂ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਵਾਲੀ ਗੱਲ ਤਾਂ ਇਹ ਹੈ ਕਿ ਸੀਐਮ ਮਾਨ, ਭਗਵੰਤ ਮਾਨ, ਪੰਜਾਬ ਦਾ ਮੁੱਖ ਮੰਤਰੀ ਇਹਦੇ ਉੱਤੇ ਐਕਸ਼ਨ ਲੈਂਦਾ ਜਾਂ ਨਹੀਂ ਲੈਂਦਾ, ਕਿਉਂਕਿ ਅਕਸਰ ਤੁਸੀਂ ਵੇਖਦੇ ਹੋ ਭਗਵੰਤ ਮਾਨ ਨੂੰ ਲਾਹਣਤਾਂ ਤੇ ਲਾਹਣਤਾਂ ਹੀ ਪੈਂਦੀਆਂ ਜਾ ਰਹੀਆਂ, ਉਹ ਚਾਹੇ ਕੋਈ ਅਫਸਰਾਂ ਬੰਨੀਓ ਹੋਣ, ਚਾਹੇ ਸਾਡੇ ਆਮ ਲੋਕਾਂ ਬੰਨੀਓ ਹੋਣ, ਚਾਹੇ ਪੱਤਰਕਾਰਾਂ ਬੰਨੀਓ ਹੋਣ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਤੁਸੀਂ ਇਸ ਗੱਲ ਦੇ ਹੱਕ ਵਿੱਚੋਂ ਕਿ ਇਹ ਗਲਤ ਹੋਇਆ, ਤਾਂ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਕੇ ਆਪਣਾ ਯੋਗਦਾਨ ਦੇ ਸਕਦੇ ਹੋ, ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।